ਹਾਂਜੀ ਦੋਸਤੋ, ਤੋੜੂ ਫੋੜੋ news ਲੈ ਕੇ ਆ ਗਿਆ ਹੈ ਫਿਰ ਸੇ ਰਿਪੋਰਟਰ ਵੰਸ਼। ਹੁਣ ਅਸੀਂ ਪਹੁੰਚੇ ਹਾਂ ਪਿੰਡ khunan Kalan ਦੇ ਜ਼ਿਲ੍ਹਾ ਮੁਕਤਸਰ ਦੇ ਪਿੰਡ ਵਿੱਚ, ਜਿੱਥੇ ਕਿ ਇੱਕ ਕਿਸਾਨ ਆਪਣਾ ਸਬਜ਼ੀ ਵੇਚ ਕੇ ਗੁਜ਼ਾਰਾ ਕਰਦਾ ਹੈ। ਹੁਣ ਅਸੀਂ ਮਿਲਾਉਣੇ ਹਾਂ ਤੁਹਾਨੂੰ ਉਸ ਇਨਸਾਨ ਨਾਲ। ਆਇਓ ਜੀ। ਹਾਂਜੀ ਦੋਸਤੋ, ਇਹ ਹੈ ਉਹ ਇਨਸਾਨ ਜੋ ਆਪਣਾ ਸਬਜ਼ੀ ਵੇਚ ਕੇ ਗੁਜ਼ਾਰਾ ਕਰਦਾ ਹੈ ਅਤੇ ਕਬੱਡੀ ਦੀ ਕੋਚਿੰਗ ਵੀ ਦਿੰਦਾ ਹੈ, ਉਹ ਵੀ ਫ੍ਰੀ ਵਿੱਚ, ਅਤੇ ਆਪਦੇ ਪੱਲਿਓਂ ਵੀ ਖੁਰਾਕ ਦਿੰਦਾ ਹੈ। ਅਗਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਕਬੱਡੀ ਦੀ ਕੋਚਿੰਗ ਦੇਣਾ ਚਾਹੁੰਦੇ ਹੋ ਤਾਂ ਪੁੱਜੋ ਪਿੰਡ khunan Kalan. ਹੁਣ ਅਸੀਂ ਇਸ ਦਾ ਬਿਆਨ ਲੈਂਦੇ ਹਾਂ। ਹਾਂਜੀ, ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਹੜੀ ਅਤੇ ਨਵੇਂ ਸਾਲ ਦੀਆਂ ਸਭ ਨੂੰ ਵਧਾਈਆਂ ਹੋਣ। ਹਾਂਜੀ,
ਤੁਸੀਂ ਇਸ ਵਿੱਚੋਂ ਕਿੰਨਾ ਪੈਸਾ ਕਮਾ ਲੈਂਦੇ ਹੋ?
ਮੈਂ ਜੀ, ਮੈਨੂੰ ਹੋ ਗਏ ਜੱਦੀ ਦਾਦੇ ਪੜਦਾਦੇ ਡੈਡੀ ਤੋਂ ਲੈ ਕੇ ਆਪਾਂ 40-45 ਸਾਲ ਹੋ ਗਏ ਆਪਾਂ ਨੂੰ ਸਬਜ਼ੀ ਲਾ ਰਹੇ ਹਾਂ। 2 ਕਿੱਲੇ ਠੇਕੇ 'ਤੇ ਲੈ ਕੇ, ਕੁਛ ਅੱਧ 'ਤੇ ਲੈ ਕੇ ਆਪਾਂ ਖੇਤੀਬਾੜੀ ਕਰਦੇ ਹਾਂ। ਸਾਲ ਦੇ ਵਿੱਚ 4 ਲੱਖ ਰੁਪਈਆ ਪਾਲਕ, ਸਾਗ, ਮੇਥਿਆਂ ਦਾ ਮੈਂ ਬਣਾਉਣਾ।
ਅੱਛਾ ਜੀ, ਹੁਣ ਤੁਸੀਂ ਕੀ ਕਬੱਡੀ ਦੀ ਕੋਚਿੰਗ ਵੀ ਦਿੰਦੇ ਹੋ?
ਕਬੱਡੀ ਦੀ ਕੋਚਿੰਗ ਵੀ ਦਿੰਦੇ ਹਾਂ, ਸੇਵਾ ਵੀ ਕਰਦੇ ਹਾਂ, ਖੁਰਾਕ ਵੀ ਦੇ ਰਹੇ ਹਾਂ। ਲਗਭਗ ਹੁਣ 20 ਦਿਨ ਹੋ ਗਏ ਆ ਮੈਨੂੰ, 20 ਕੁ ਦਿਨ ਹੋ ਗਏ, ਪਹਿਲਾਂ ਬੁਖਾਰ ਸੀ। ਹੁਣ ਮੈਂ ਅੱਜ ਤੋਂ ਕੰਮ ਸਟਾਰਟ ਕਰਤਾ, 4 ਦਿਨਾਂ ਬਾਅਦ ਫਿਰ ਆਪਾਂ ਖੁਰਾਕ ਕਰ ਦੇਣੀ ਆ। ਕਬੱਡੀ ਦੀ ਕੋਚਿੰਗ ਵੀ ਦੇ ਦਿੰਦੇ ਆ ਅਤੇ ਨਾਲ ਆਪਣੇ ਸਪੋਰਟ ਕਰ ਰਿਹਾ ਸਾਨੂੰ ਬਰਾੜ ਰਾਜ ਸਿੰਘ ਰਾਜੂ।
ਅੱਛਾ ਜੀ, ਹੁਣ ਤੁਸੀਂ ਇੱਕ ਗੱਲ ਹੋਰ ਦੱਸੋ ਕਿ ਤੁਸੀਂ ਕਬੱਡੀ ਦਾ ਮੈਚ ਵੀ ਆਪਦੇ ਪੱਲਿਓਂ ਕਰਾਉਂਦੇ ਹੋ?
ਵਿੱਚੋਂ ਘੱਟ ਗਏ ਵਾਰ 5-4 ਹਜ਼ਾਰ ਰੁਪਇਆ ਲਾ ਦਿੰਦੇ ਹਾਂ, ਪਰ ਖੁਰਾਕ ਵਿੱਚ ਇੰਨਾ ਪੈਸਾ ਲੱਗ ਜਾਂਦਾ ਕਿ 40-50 ਹਜ਼ਾਰ ਰੁਪਇਆ ਸਾਲ ਦਾ ਲਗਭਗ ਲੱਗਦਾ। ਕੋਈ ਸੇਵਾ ਬੱਚੇ ਵੀ ਦੇ ਰਹੇ ਆ, ਬਾਕੀ ਪਿੰਡ ਦੀ ਸਪੋਰਟ ਵੀ ਆਪਣੇ ਨਾਲ ਦੇ ਰਹੇ ਆ ਬਾਈ ਜੀ।
ਅੱਛਾ ਜੀ।
ਆਪਣੇ ਕੋਲ 70-80 ਬੱਚੇ ਆ। ਹੁਣ ਠੰਡ ਦੇ ਬਾਵਜੂਦ ਛੋਟੇ ਬੱਚੇ 5 ਸਾਲ ਤੋਂ ਲੈ ਕੇ 20 ਸਾਲ ਦੀ ਉਮਰ ਤੱਕ, 9 ਸਾਲ ਦੇ ਬੱਚਿਆਂ ਦੀ ਉਮਰ ਤੱਕ ਤਾਂ ਆਪਾਂ ਘਰੇ ਕਹਿ ਤਾ, ਹੁਣ 10-15 ਮੁੰਡੇ ਆਉਂਦੇ ਆ, ਬਹੁਤ ਸੋਹਣਾ ਖੇਡਦੇ ਆ ਅਤੇ ਕਬੱਡੀ ਦੀ ਸਪੋਰਟ ਕਰਦੇ।
ਹਾਂਜੀ
ਠੰਡ ਦੇ ਮੁਤਾਬਕ ਆਪਾਂ ਬੱਚਿਆਂ ਨੂੰ ਅੱਧਿਆਂ ਨੂੰ ਘਰੇ ਰੱਖਿਆ ਹੋਇਆ ਬਾਈ।
ਹਾਂਜੀ, ਤੁਸੀਂ ਬੱਚਿਆਂ ਨੂੰ ਕੀ ਕੀ ਖੁਰਾਕ ਦਿੰਦੇ ਹੋ?
ਕੇਲਾ, ਸੇਬ, ਆਂਡਾ ਵੀ ਆਪਣੇ ਮੈਂ ਹੱਥੀਂ ਸੇਵਾ ਕਰਦਾ।
ਹਾਂਜੀ,
ਨਾਖਾਂ ਤੁਸੀਂ ਵੀਡੀਓ ਮੇਰੀਆਂ ਵੇਖਣੀਆਂ, ਬਾਕੀ ਚੁਕੰਦਰ ਦਾ ਜੂਸ ਜੋ ਵੀ ਕਬੱਡੀ ਖਿਡਾਰੀ ਨੂੰ ਚਾਹੀਦਾ। ਹੁਣ ਮੈਂ ਰੂਲ ਬਣਾਇਆ, ਸੇਬ ਦੇ ਨਾਲ ਖਜੂਰਾਂ ਦਿੱਤੀਆਂ ਜਾਣ ਠੰਡ ਨੂੰ ਦੇਖਦੇ ਅਨੁਸਾਰ ਬਾਈ ਜੀ।
ਇਹ ਸੀਗਾ ਬਿਆਨ ਅਸ਼ੋਕ ਕੰਬੋਜ ਦਾ।
ਹੱਸਦਾ ਕਾਹਦਾ ਸਾਲ
ਕੱਟ ਦੇ। ਹੁਣ ਅਸੀਂ ਵਿਖਾਉਣੇ ਆ ਤੁਹਾਨੂੰ ਇਸ ਦਾ ਖੇਤ, ਚਲੋ।
ਹੱਸਦਾ ਇੱਥੋਂ ਮੇਥਿਆਂ ਦਾ ਲੱਗ ਜਾਓ 2 ਮਿੰਟਾਂ ਤੋਂ ਵੱਧ ਨਹੀਂ ਲੱਗਦੇ।
ਹਾਂਜੀ, ਆਹ ਇਹਨਾਂ ਦੇ ਮੇਥੇ ਜੋ ਕਿ ਇਹਨਾਂ ਨੇ ਆਪਦੇ ਘਰੇ ਤਿਆਰ ਕੀਤੇ ਹਨ ਬਿਨਾਂ ਰੇਹ ਸਪਰੇਅ ਤੋਂ। ਤੁਸੀਂ ਵੀ ਮੇਥਰੇ ਲੈਣ ਪੁੱਜੋ ਪਿੰਡ khunan Kalan. ਆਓ ਹੁਣ ਤੁਹਾਨੂੰ ਬਾਕੀ ਖੇਤ ਵਿਖਾਉਣੇ ਹਾਂ। ਇਹ ਹਨ khunan Kalan ਪਿੰਡ ਦੇ ਵਿੱਚ ਅਸ਼ੋਕ ਕੰਬੋਜ ਦੇ ਮੂੰਗਰੇ। ਹੁਣ ਤੁਹਾਨੂੰ ਅੱਗੇ ਅਪਡੇਟ ਦੇਣ ਲਈ ਅੱਗੇ ਜਾਂਦੇ ਹਾਂ।
ਆਹ ਹੈ ਅਸ਼ੋਕ ਕੰਬੋਜ ਦੀ ਗੋਭੀ। ਦੇਖੋ ਕਿੰਨੀ ਵਧੀਆ ਤਰੀਕੇ ਨਾਲ ਇਸ ਦੀ ਉਗਾਈ ਹੋ ਰਹੀ ਹੈ। ਬਿਨਾਂ ਰੇਹ ਸਪਰੇਅ ਅਤੇ ਕੈਮੀਕਲ ਤੋਂ ਇਹ ਤਿਆਰ ਕੀਤੀਆਂ ਜਾਂਦੀਆਂ ਹਨ। ਹੁਣ ਤੁਹਾਨੂੰ ਅੱਗੇ ਜਾਂਦੇ ਹਾਂ ਤੇ ਹੋਰ ਵੀ ਖੇਤ ਦੀ ਅਪਡੇਟ ਦਿੰਦੇ ਹਾਂ।
ਲਸਣ ਵਿਖਾ ਕੇ ਉਹ ਮੋਟੀ ਲਸਣ ਵਿਖਾਈ।
ਦੇਖੋ ਜੀ, ਆਹ ਹੈਗੀ ਹੈ ਸਾਰੀ ਪਾਲਕ। ਇਹ ਵੀ ਬਹੁਤ ਵਧੀਆ ਤਰੀਕੇ ਨਾਲ ਉੱਗੀ ਹੋਈ ਹੈ। ਅੱਗੇ ਹੁਣ ਤੁਹਾਨੂੰ ਅੱਗੇ ਲਸਣ ਅਤੇ ਗੰਢੇ ਵੀ ਵਿਖਾਉਣੇ ਆ, ਆ ਜਾਓ ਸੰਗਤ ਜੀ। ਆਹ ਹੈ ਲਸਣ ਤੇ ਆਹ ਹੈ ਪਿਆਜ਼। ਦੇਖੋ ਕਿੱਡੇ ਵਧੀਆ ਤਰੀਕੇ ਨਾਲ ਬੀਜੇ ਹੋਏ ਹਨ ਤੇ ਇਹ ਆਪਣੀ ਪੈਦਾਵਾਰ ਲਈ ਬਹੁਤ ਹੀ ਮਜ਼ਦੂਰੀ ਕਰਦੇ ਹਨ ਅਤੇ ਬਹੁਤ ਹੀ ਮਿਹਨਤ ਕਰਦੇ ਹਨ। ਹੁਣ ਅਗਲੇ ਵਲੌਗ ਲਈ ਤਿਆਰ ਰਹੋ, ਜੁੜੇ ਰਹੋ ਟੁੱਟੇ ਫੁੱਟੇ ਨਿਊਜ਼ ਚੈਨਲ ਦੇ ਨਾਲ। ਧੰਨਵਾਦ।